ਕੁਝ ਸਵਾਲਾਂ ਦੇ ਜਵਾਬ ਦੇਵਾਂਗੇ ਜਿਹੜੇ ਕਿ ਕਮੈਂਟਾਂ ਦੇ ਵਿੱਚ ਆਏ ਸੀ ਮੈਨੂੰ ਕੁਐਸਚਨ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਸਿਰਫ ਮੈਂ ਚੰਗੇ ਕਮੈਂਟਾਂ ਦਾ ਹੀ ਜਵਾਬ ਦਊਂਗੀ, ਵਿੱਚ ਜ਼ਿਆਦਾ ਜਿਹੜੇ ਨੈਗੇਟਿਵ ਕਮੈਂਟ ਆਪਾਂ ਉਹਦਾ ਰਿਪਲਾਈ ਨਹੀਂ ਕਰਾਂਗੇ, ਠੀਕ ਆ?
ਲਓ ਦੇਖ ਲਓ, ਮੀਨੂ ਆਂਟੀ ਦਾ ਵੀ ਵੈਸੇ ਕੋਈ ਹਾਲ ਨਹੀਂ ਆ। ਨਾਲੇ ਕਹਿੰਦੀ ਆ ਕਿ ਮੈਂ ਤੁਹਾਡੇ ਸਾਰੇ ਕਮੈਂਟਾਂ ਦੇ ਰਿਪਲਾਈ ਕਰੂੰਗੀ ਅੱਜ, ਹਨਾ? ਤੇ ਰਿਪਲਾਈ ਵੀਡੀਓ ਲੈ ਕੇ ਆਈ ਆ, ਸਾਰੇ ਕਮੈਂਟਾਂ ਦੇ ਰਿਪਲਾਈ ਕਰੂਗੀ। ਤੇ ਹੁਣ ਕਹਿੰਦੀ ਆ ਕਿ ਮੈਂ ਜਿਹੜੇ ਨੈਗੇਟਿਵ ਕਮੈਂਟ ਆ ਉਹਨਾਂ ਦਾ ਰਿਪਲਾਈ ਨਹੀਂ ਕਰੂੰਗੀ, ਜਿਹੜੇ ਚੰਗੇ ਚੰਗੇ ਕਮੈਂਟ ਆ ਉਹਨਾਂ ਦਾ ਰਿਪਲਾਈ ਕਰੂੰਗੀ। ਤੇ ਫਿਰ ਤੂੰ ਵੀਡੀਓ ਕਿਉਂ ਲੈ ਕੇ ਆਈ ਆ, ਹਨਾ? ਜੇ ਪੜ੍ਹਦੇ ਆ ਤੇ ਜਿਹੜੇ ਨੈਗੇਟਿਵ ਕਮੈਂਟ ਆ, ਜੋ ਤੈਨੂੰ ਲੋਕ ਪੁੱਛਦੇ ਆ, ਜੋ ਵੀ ਗੱਲਾਂ, ਜੋ ਵੀ ਸਵਾਲ ਜਵਾਬ, ਫਿਰ ਉਹਨਾਂ ਦਾ ਰਿਪਲਾਈ ਕਰਨਾ, ਚੰਗੇ ਕਮੈਂਟਾਂ ਦਾ ਰਿਪਲਾਈ ਕਰਨ ਦਾ ਕੀ ਫਾਇਦਾ?
ਕੁਝ ਭੈਣ ਭਰਾਵਾਂ ਦੇ ਕਮੈਂਟ ਮੈਂ ਪੜ੍ਹੇ ਸੀਗੇ, ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਏ ਸੀਗੇ ਵੀ ਸਮਰ ਨੂੰ ਉਹਦੇ ਡੈਡੀ ਨੇ ਉੱਠ ਕੇ ਬੁਲਾਇਆ ਨਹੀਂ, ਹਨਾ, ਤੇ ਵੀ ਮੇਰੀ ਭੈਣ ਨੂੰ ਵੀ ਨਹੀਂ ਬੁਲਾਇਆ, ਕੁਝ ਲੋਕ ਕਹਿ ਰਹੇ ਸੀ।
ਅੱਛਾ, ਤੇ ਇਹਦੇ ਵੱਡੇ ਮੁੰਡੇ ਦੀ ਗੱਲ ਕਰਦੇ ਆ ਲੋਕ, ਕਮੈਂਟ ਕਰਕੇ ਪੁੱਛਦੇ ਆ ਕਿ ਮਤਲਬ ਜਿਹੜਾ ਇਹਦਾ ਵੱਡਾ ਮੁੰਡਾ ਨਾਨਕੇ ਰਹਿੰਦਾ ਏ, ਕਿ ਜਿਹੜੀ ਇਹਦੀ ਫਸਟ ਮੈਰਿਜ ਹੋਈ ਸੀ ਉੱਥੋਂ, ਮਤਲਬ ਹਨਾ, ਜੋ ਹੁਣ ਇਹਦੀ ਸੈਕਿੰਡ ਮੈਰਿਜ ਹੋਈ ਆ, ਤੇ ਉਹ ਇਹਦੇ ਪਿਓ ਨੇ ਉਹਨੂੰ ਬੁਲਾਇਆ ਕਿਉਂ ਨਹੀਂ ਗਾ? ਤੇ ਜੋ ਲੋਕਾਂ ਨੇ ਦੇਖਣਾ, ਲੋਕਾਂ ਨੇ ਤੇ ਉਹੀ ਕੁਛ ਬੋਲਣਾ ਏ ਨਾ। ਉਹ ਫਿਰ ਬੁਲਾ ਲੈਂਦਾ, ਉਹਦਾ ਤਾਂ 24 ਘੰਟੇ ਤੇਰੇ ਅੱਗੇ ਪਿੱਛੇ ਤੁਰਿਆ ਫਿਰਦਾ ਏ, ਤੇ ਫਿਰ ਬੁਲਾ ਲੈਂਦਾ ਤੇਰੇ ਵੱਡੇ ਮੁੰਡੇ ਨੂੰ, ਠੀਕ ਆ ਨਾ? ਫਿਰ ਲੋਕਾਂ ਨੂੰ ਕਿਉਂ ਇੱਥੇ ਆਣ ਕੇ ਰਿਪਲਾਈ ਦੇਣ ਲੱਗ ਪਈ ਆ? ਲੋਕਾਂ ਨੇ ਜੋ ਦੇਖਣਾ ਸੋ ਹੀ ਬੋਲਣਾ। ਹੁਣ ਇੱਥੇ ਮੱਚੀ ਪਈ ਆ।
ਹਾਂ, ਉਹ ਥੋੜ੍ਹਾ ਜਿਹਾ ਲੇਟ ਉੱਠੇ ਆ, ਉਹਨਾਂ ਦਾ ਵੈਸੇ ਤਬੀਅਤ ਠੀਕ ਨਹੀਂ ਸੀਗੀ, ਤਬੀਅਤ ਖਰਾਬ ਸੀਗੀ ਉਹਨਾਂ ਦੀ, ਇਸ ਕਰਕੇ। ਤੇ ਬਾਕੀ ਡੂੰਘਾਈ ਚ ਨਾ ਜਾਇਆ ਕਰੋ ਜ਼ਿਆਦਾ, ਠੀਕ ਆ ਸਭ। ਤੇ ਮੈਨੂੰ ਕਹਿੰਦੇ ਮਾਂ ਨਹੀਂ ਗੀ, ਕਮੈਂਟਾਂ 'ਚ ਗਲਤ ਵੀ ਬੋਲਦੇ ਆ ਵੀ ਅੱਧੇ ਵੀ ਇਹਨੂੰ।
ਭੈਣੇ, ਲੋਕਾਂ ਨੇ ਤੇ ਡੂੰਘਾਈ ਦੇ ਵਿੱਚ ਜਾਣਾ ਹੀ ਆ, ਜੋ ਲੋਕਾਂ ਨੇ ਦੇਖਣਾ ਹੈ, ਲੋਕਾਂ ਨੇ ਤੇ ਤੁਹਾਨੂੰ ਪੁੱਛਣਾ ਹੀ ਆ ਨਾ। ਉੱਦਾਂ ਤੁਸੀਂ ਕਹਿੰਦੇ ਹੋ ਕਿ YouTube ਸਾਡੀ ਫੈਮਿਲੀ ਆ, ਫਿਰ ਫੈਮਿਲੀ ਜੇ ਮੰਨਦੇ ਹੋ ਤੇ ਫਿਰ ਆਪਣੀ ਫੈਮਿਲੀ ਨੂੰ ਸੱਚ ਦੱਸਿਆ ਕਰੋ। ਹੁਣ ਤੂੰ ਗੱਲ ਗੋਲ-ਮੋਲ ਕਰ ਗਈ ਆ, ਸਿੱਧਾ ਕਹਿ ਕਿ ਨਹੀਂ ਪਸੰਦ ਕਰਦੇ, ਪਰ ਗੱਲ ਨੂੰ ਗੋਲ-ਮੋਲ ਤਾਂ ਨਾ ਕਰ। ਤੇਰੀਆਂ ਗੱਲਾਂ ਤੋਂ ਲੱਗਦਾ ਏ ਤੂੰ ਕੋਈ ਵੀ ਗੱਲ ਹੁੰਦੀ ਹੈ ਕਲੀਅਰ ਸਾਰਿਆਂ ਨੂੰ ਕੋਈ ਸਾਫ਼-ਸਾਫ਼ ਦੱਸੀ ਹੈਗੀ ਆ। ਝੂਠ ਬੋਲਦੀ ਰਹਿੰਦੀ ਆ, ਕਦੇ ਕੁਛ ਕਦੇ ਕੁਛ ਬੋਲਦੀ ਰਹਿੰਦੀ ਆ। ਅਗਰ ਮੰਨਦੇ ਹੋ ਠੀਕ ਨਹੀਂ ਸੀ, ਕੋਈ ਨਾ, ਉਹ ਵੀ ਕਲਿੱਪ ਲਾ ਕੇ ਦਿਖਾ ਦਿੰਨੇ ਆ, ਠੀਕ ਆ ਨਾ? ਤੂੰ ਹੈਗੀ ਝੂਠੀ ਆ।
ਤੇ ਉੱਠੇ ਨਹੀਂ, ਬੁਲਾਇਆ ਨਹੀਂ ਉਹਨੂੰ।
ਮੈਂ ਬਿਮਾਰ ਸੀ।
ਹੈਂ?
ਬਿਮਾਰ ਸੀ ਮੈਂ।
ਕਹਿੰਦੇ ਉੱਠ ਕੇ ਬੁਲਾਇਆ ਨਹੀਂ, ਸਾਲੀ ਨੂੰ ਵੀ ਨਹੀਂ ਬੁਲਾਇਆ।
ਮੇਰਾ ਤਾਂ ਬੁਰਾ ਹਾਲ ਹੈ ਫਿਰ।
ਲਓ ਜੀ, ਇਹਨੇ ਹੁਣ ਆਪਣੇ ਘਰ ਵਾਲੇ ਨੂੰ ਵੀ ਪੁੱਛਿਆ ਕਿ ਲੋਕ ਕਮੈਂਟ ਕਰਕੇ ਪੁੱਛਦੇ ਆ ਕਿ ਇਹਨੇ ਆਪਣੇ ਵੱਡੇ ਮੁੰਡੇ ਨੂੰ ਕੁਵਾਇਆ ਨਹੀਂ ਆ ਤੇ ਨਾ ਸਾਲੀ ਨੂੰ ਕੁਵਾਇਆ ਹੈ। ਤੇ ਉਹ ਅੱਗੋਂ ਕਹਿੰਦਾ ਹੈ ਕਿ ਮੈਂ ਬਿਮਾਰ ਸੀ। ਤੇ ਹੁਣੇ ਤੁਹਾਨੂੰ ਕਲਿੱਪ ਲਾ ਕੇ ਦਿਖਾ ਦਿੰਨੇ ਆ ਕਿ ਇਹ ਬਿਮਾਰ ਸੀ, ਸੁੱਤਾ ਪਿਆ ਸੀ ਜਾਂ ਕੀ ਕਰਦਾ ਸੀ ਜਾਂ ਕੀ ਨਹੀਂ ਕਰਦਾ ਸੀ। ਸ਼ਰੇਆਮ ਝੂਠ ਬੋਲਦੇ ਰਹਿੰਦੇ ਆ। ਇਹਨਾਂ ਨੂੰ ਹੁੰਦਾ ਹੈ ਕਿ ਪਤਾ ਨਹੀਂ ਲੋਕ ਪਾਗਲ ਹੀ ਆ, ਕਿ ਲੋਕਾਂ ਨੂੰ ਕੁਛ ਪਤਾ ਨਹੀਂ ਲੱਗਦਾ। ਪਰ ਹੈਗੇ ਆ ਨਾ ਅਸੀਂ ਤੁਹਾਡਾ ਸੱਚ ਸਾਹਮਣੇ ਲਿਆਉਣ ਵਾਸਤੇ। ਤੇ ਚਲੋ ਤੁਸੀਂ ਕਲਿੱਪ ਦੇਖ ਹੀ ਲਿਓ ਕਿ ਕਿੱਡੇ ਜ਼ਿਆਦਾ ਝੂਠੇ ਆ।
ਠੀਕ ਨਹੀਂ, ਉੱਠ ਕੇ ਬੁਲਾਓ ਉਹਨਾਂ ਨੂੰ। ਫੋਨ 'ਚ ਵੜੇ ਖੜੇ ਹੋ, ਆ ਦੇਖ ਲਓ।
ਤੁਸੀਂ ਦੇਖ ਲਿਆ ਨਾ, ਕਹਿੰਦਾ ਵਾ ਕਿ ਮਤਲਬ ਮੈਂ ਠੀਕ ਨਹੀਂ ਸੀ ਉਸ ਦਿਨ। ਇਹਦੀ ਘਰ ਵਾਲੀ ਵੀ ਕਹਿੰਦੀ ਆ ਕਿ ਇਹ ਉਸ ਦਿਨ ਠੀਕ ਨਹੀਂ ਸੀ। ਤੇ ਤੁਸੀਂ ਦੇਖ ਲਿਆ ਕਿ ਉਹ ਤੇ ਫੋਨ ਚਲਾਈ ਜਾਂਦਾ, ਚੰਗਾ ਭਲਾ ਬੈਠਾ ਲੰਮੇ ਪਿਆ। ਤੂੰ ਤੜਕੇ ਉੱਠ ਕੇ ਤੇ ਚਾਵਾਂ ਬਣਾਉਣ ਲੱਗ ਪੈਂਦਾ ਹੈ, ਤੇ ਹੁਣ ਜੇ ਉਹ ਮੁੰਡਾ ਆਇਆ, ਸਾਲੀ ਆਇਆ, ਤੇ ਤੂੰ ਉੱਠ ਕੇ ਬੋਲਿਆ ਵੀ ਨਹੀਂ। ਤੇ ਕਿੱਡੇ ਝੂਠੇ ਆ, ਐ ਮੈਂ ਜ਼ਿਆਦਾ ਹੀ ਬਿਮਾਰ ਸੀ, ਠੀਕ ਨਹੀਂ ਸੀ। ਤੇ ਅੱਖੀਂ ਦੇਖ ਲਓ ਤੁਸੀਂ, ਫੋਨ ਚਲਾ ਰਿਹਾ ਹੈ। ਜਾਂ ਤੇ ਹੋਵੇ ਕਿ ਮੂੰਹ ਤੇ ਲੈ ਕੇ ਕੰਬਲ ਤੇ ਸੁੱਤਾ ਹੈ, ਫਿਰ ਤਾਂ ਚਲੋ ਬੰਦਾ ਮੰਨ ਵੀ ਲਵੇ ਕਿ ਹਾਂ ਬਿਮਾਰ ਹੋਊਗਾ, ਠੀਕ ਨਾ ਹੋਊਗਾ। ਚੰਗਾ ਭਲਾ ਫੋਨ ਚਲਾ ਰਿਹਾ ਤੇ ਇਹਨੇ ਬੁਲਾਇਆ ਹੀ ਨਹੀਂ। ਜੋ ਹੈਗਾ ਸੱਚ ਲੋਕਾਂ ਨੂੰ ਦੱਸਿਆ ਕਰੋ ਹਾਂ।
ਭਾਂਡੇ ਮਾਂਜਣ ਲੱਗੀ, ਇੱਧਰ ਭਾਂਡੇ ਮਾਂਜਣ ਲੱਗੀ। ਤੇ
ਉਹਨੇ ਤਾਂ ਭਾਂਡੇ ਮਾਂਜਣੇ ਹੀ ਆ, ਤੇਰਾ ਤੇ ਸਾਰਾ ਦਿਨ ਵਿਹਲ ਹੀ ਨਹੀਂ ਮਿਲਦਾ ਵਲੌਗ ਬਣਾਉਣ ਤੋਂ। ਸਾਰਾ ਦਿਨ ਕਦੇ ਇੱਧਰ ਕਦੇ ਉੱਧਰ, ਕਿਸੇ ਕਿਸੇ ਘਰ ਕਦੇ ਕਿਸੇ ਘਰ ਕੈਮਰਾ ਲੈ ਕੇ, ਤੇ ਉਹਨੇ ਤੇ ਫਿਰ ਭਾਂਡਾ ਛੰਨਾ ਸਾਂਭਣਾ ਹੀ, ਉਹਨੇ ਤੇ ਕੰਮ ਕਰਨਾ ਹੀ ਆ ਨਾ। ਤੂੰ ਤੇ ਫਿਰ ਵਿਹਲੀ ਰਹਿੰਦੀ ਆ, ਤੈਨੂੰ ਤੇ ਰੀਲਾਂ ਤੋਂ ਵਿਹਲ ਨਹੀਂ ਮਿਲਦੀ, ਠੀਕ ਆ ਨਾ? ਉੱਦਾਂ ਕਹਿ ਦਿੰਦਾ ਕਿ ਮੈਂ ਠੀਕ ਨਹੀਂ, ਬਿਮਾਰ ਹੋਇਆ, ਤੇ ਇੱਥੇ ਵੇਖ ਲਓ ਤੜਕੇ ਰਸੋਈਆਂ ਦੇ ਵਿੱਚ ਵੜਿਆ ਬਰਤਨ ਸਾਫ਼ ਕਰ ਰਿਹਾ ਹੈ। ਪਾਗਲ ਬਣਾਉਂਦੇ ਰਹਿੰਦੇ ਲੋਕਾਂ ਨੂੰ।
ਚਾਹ ਬਣਾ ਕੇ ਨਾ ਮੁੜ ਕੇ ਭਾਂਡੇ ਧੋ ਦਿਓ, ਠੀਕ ਆ? ਸਮਝ ਗਏ? ਤੁਸੀਂ ਮੇਰੇ ਨੌਕਰ ਹੋ। ਇਹ ਮਾਈ ਨੌਕਰ ਹੈ, my servant, my lovely servant, cute servant, my ਪਿਆਰਾ ਸਰਵੈਂਟ। ਇਹ ਮੇਰੇ ਸਰਵੈਂਟ ਹੈ। ਤੁਹਾਨੂੰ ਪਤਾ ਇਹਨਾਂ ਦੀ ਸੈਲਰੀ ਕਿੰਨੀ ਹੈ? ਇਹਨਾਂ ਦੀ ਸੈਲਰੀ ਬਹੁਤ ਜ਼ਿਆਦਾ ਆ, ਥੋੜੀ ਨਹੀਂ, ਬਹੁਤ ਵੱਡੀ ਸੈਲਰੀ ਆ ਬੰਦੇ ਦੀ। ਇਹ ਬੰਦੇ ਨਹੀਂ ਛੱਡਣਾ।
ਬੜੀ ਸੋਹਣੀ ਇੱਜ਼ਤ ਕਰ ਰਹੀ ਆ ਤੂੰ ਆਪਣੇ ਘਰ ਵਾਲੇ ਦੀ, ਬੇਸ਼ਰਮੇ। ਜਦੋਂ ਕੋਈ ਲੋਕ ਬੋਲਦੇ ਆ ਫਿਰ ਤੂੰ ਅਗਲੇ ਦੇ ਗਲ ਨੂੰ ਪੈਂਦੀ ਆ, ਰਿਪਲਾਈ ਵੀਡੀਓ ਲੈ ਕੇ ਆ ਜਾਂਦੀ ਆ। ਤੇ ਹੁਣ ਤੂੰ ਆਪਣੇ ਘਰ ਵਾਲੇ ਦੀ ਖੁਦ ਬੇਇੱਜ਼ਤੀ ਕਰੀ ਜਾਂਦੀ ਆ, ਖੁਦ ਹੀ ਦੱਸੀ ਜਾਂਦੀ ਆ ਕਿ ਮੇਰਾ ਘਰ ਵਾਲਾ ਇੱਕ ਨੌਕਰ ਆ। ਅਕਲ ਉਕਲ ਹੈਗੀ ਆ ਕਿ ਨਹੀਂ ਹੈਗੀ? ਉਹੋ ਜਿਹਾ ਉਹ ਆ, ਆਪਣੀ ਬੇਇੱਜ਼ਤੀ ਕਰਵਾ ਕੇ ਖੁਸ਼ ਹੋਈ ਜਾਂਦਾ ਹੈ। ਕਿ ਤੂੰ ਸਾਰਾ ਦਿਨ ਕੀ ਕਰਦੀ ਰਹਿੰਦੀ ਆ? ਤੂੰ ਵੀ ਕੋਈ ਕੰਮ ਧੰਦਾ ਕਰ ਲਿਆ ਕਰ ਕਿ ਬਸ ਖਾਣ ਦੇ ਜ਼ੋਰ ਦਿੱਤਾ ਹੁੰਦਾ ਹੈ, ਠੀਕ ਆ ਨਾ? ਤੇ ਜਾਂ ਫਿਰ ਇੱਥੇ ਲੋਕਾਂ ਨਾਲ ਇੱਟ ਖੜਕੇ ਲੈਣ ਨੂੰ ਆ ਜਾਂਦੀ ਅੱਗੇ ਰੋਣ ਧੋਣ। ਝੂਠੀ ਹੈਗੀ ਆ ਇੱਕ ਨੰਬਰ ਦੀ, ਤੇ ਘਰ ਵਾਲੇ ਦੀ ਇੱਜ਼ਤ ਦੇਖ ਲਓ ਕਿਵੇਂ ਕਰਦੀ ਆ, ਬੇਸ਼ਰਮ।
ਲੱਗਣ ਨਹੀਂ ਦਿੰਦੇ। ਕਹਿੰਦੇ ਜਿਮ ਨਹੀਂ ਤੂੰ ਲੱਗ ਸਕਦੀ। ਕਿਉਂ ਨਹੀਂ ਲੱਗ ਸਕਦੇ? ਕੋਈ ਹੈ ਮੈਨੂੰ ਜਿਮ ਟ੍ਰੇਨਰ, ਕੋਈ ਮੈਨੂੰ ਨੌਲੇਜ ਦੇ, ਕੋਈ ਮੈਨੂੰ ਸਲਾਹ ਦੇਵੇ। ਕਹਿੰਦੇ ਤੇਰੀ ਸਰਜਰੀ ਹੋਈ ਆ, ਤੂੰ ਜਿਮ ਜੁਆਇਨ ਨਹੀਂ ਕਰ ਸਕਦੀ। ਮਾੜੀ ਮੋਟੀ ਸਲਾਹ ਦਿਓ ਕਿ ਮੇਰੀ ਸਰਜਰੀ ਹੋਈ ਆ, ਮੈਂ 4-5
ਅੱਛਾ, ਤੈਨੂੰ ਲੋਕ ਕਹਿੰਦੇ ਆ ਕਿ ਤੂੰ ਮਤਲਬ ਜਿਮ ਜੁਆਇਨ ਨਹੀਂ ਕਰ ਸਕਦੀ ਕਿਉਂਕਿ ਤੇਰੀ ਸਰਜਰੀ ਹੋਈ ਆ। ਉਹ ਭੈਣੇ, ਸਰਜਰੀ ਦਾ ਤਾਂ ਮੈਨੂੰ ਪਤਾ ਨਹੀਂ ਆ ਹੋਈ ਵੀ ਆ ਕਿ ਨਹੀਂ ਵੀ ਹੋਈ, ਪਰ ਤੈਨੂੰ ਤਾਂ ਕਹਿੰਦੇ ਆ ਕਿ ਤੂੰ ਮਤਲਬ ਜਿਮ ਜੁਆਇਨ ਨਹੀਂ ਕਰ ਸਕਦੀ ਕਿਉਂਕਿ ਤੂੰ ਆਪਣੇ ਮੂੰਹ ਤੇ ਕੰਟਰੋਲ ਨਹੀਂ ਕਰ ਸਕਦੀ। ਆ ਜਿਹੜੇ ਲੇਸ ਕੁਰਕੁਰੇ ਖਾ ਕੇ ਕੌਣ ਜਿਮ ਕਰਦਾ ਹੁੰਦਾ ਹੈ, ਦੱਸੀਂ? ਜਿਨ੍ਹਾਂ ਨੇ ਮਤਲਬ ਆਪਣਾ ਸਰੀਰ ਫਿੱਟ ਰੱਖਣਾ ਹੁੰਦਾ ਹੈ ਨਾ, ਉਹ ਕਸਰਤ ਕਰਦਾ, ਆਪਣੇ ਮੂੰਹ ਤੇ ਤਾਲਾ ਲਾ ਕੇ ਰੱਖਦਾ ਹੈ ਕਿ ਆਹ ਚੀਜ਼ ਖਾਣੀ, ਆਹ ਕੀ ਚੀਜ਼ ਨਹੀਂ ਖਾਣੀ। ਪਰ ਤੇਰੀ ਤੇ ਹਰੇਕ ਖਾਣ ਵਾਲੀ ਚੀਜ਼ ਤੇ ਲਾਲਾਂ ਡਿੱਗਦੀਆਂ ਰਹਿੰਦੀਆਂ, ਪੀਜ਼ੇ ਬਰਗਰ ਬਿਨਾਂ ਤੈਨੂੰ ਸਾਹ ਨਹੀਂ ਆਉਂਦਾ।
ਯਾਰ ਮੇਰੀ ਗੱਲ ਸੁਣ।
ਹਾਂਜੀ।
ਆ ਤੂੰ ਟੌਪਸ ਚੇਂਜ ਕੀਤੇ ਹੋਏ ਆ? ਆ ਦਿਖਾਈਂ ਮਾੜੇ ਜੇ। ਯਾਰ ਸੋਹਣੇ ਦੇ ਆ।
ਹਾਂਜੀ।
ਬੜੇ ਯਾਰ ਘੈਂਟ ਲੱਗਦੇ ਪਏ ਆ, ਪਰ ਤੇਰੇ ਨਾਲੋਂ ਜ਼ਿਆਦਾ ਘੈਂਟ ਨਹੀਂ ਲੱਗਦੇ ਪਏ ਮਿੱਠੀਏ।
ਨਹੀਂ, ਤੈਨੂੰ ਪਤਾ ਨਹੀਂ ਉਹ ਸੋਨੇ ਦੇ ਆ ਕਿ ਚਾਂਦੀ ਦੇ ਆ, ਕਿਹੜੇ ਆ ਕਿਹੜੇ ਨਹੀਂ ਆ। ਬਸ ਇੱਕੋ ਕੰਮ ਆਉਂਦਾ ਇਹਨਾਂ ਨੂੰ ਨੂਰ ਦੀ ਮੰਮੀ ਵਾਂਗੂ ਕਿ ਬਸ ਜਨਾਨੀਆਂ ਨੂੰ ਦਿਖਾਈ ਜਾਓ ਤੇ ਪੈਸੇ ਕਮਾਈ ਜਾਓ। ਫਿਰ ਜਦੋਂ ਲੋਕ ਬੋਲਦੇ ਆ ਤੇ ਫਿਰ ਇੱਥੇ ਰਿਪਲਾਈ ਲੈ ਕੇ ਵੀਡੀਓ ਆ ਜਾਂਦੇ ਆ ਕਿ ਦੱਸ ਇਹ ਵੀਡੀਓ ਦੇ ਵਿੱਚ ਕੋਈ ਖਾਸ ਹੈਗਾ ਹੀ ਦਿਖਾਉਣ ਵਾਲਾ, ਡੰਗਰ ਕੇ ਥਾਂ ਦਾ।
ਹਾਂਜੀ, ਕੀ ਆਂਦੇ ਆ? ਤੁਸੀਂ ਵੀ ਆ ਜਾਓ ਅੰਦਰ। ਆਉਣਾ ਵਾ। ਆਂਦੇ ਕੀ ਆ? ਕਟਿੰਗ ਕਿੰਨੇ ਕਰਾ ਲਓ? ਕਟਿੰਗ ਕਰਾਉਣੀ ਆ? ਹਾਂਜੀ। ਅੱਛਾ, ਚਲ ਮੈਂ ਅੰਦਰ ਆ ਸਕਦਾ? ਹਾਂਜੀ, ਆ ਜਾਓ। ਚਲ ਆ ਗਿਆ ਫਿਰ।
ਇਹ ਵੀ ਨਾ ਨਵੇਂ ਨਵੇਂ ਵਲੌਗਰ ਬਣੇ ਆ ਤੇ ਇਹਨਾਂ ਨੂੰ ਵੀ ਅਕਲ ਉਕਲ ਹੈ ਨਹੀਂ ਆ। ਇਹ ਵੀ ਬਸ 24 ਘੰਟੇ ਆਪਣੀ ਘਰ ਵਾਲੀ ਦੇ ਕੈਮਰਾ ਮਾਰ ਮਾਰ ਕੇ ਦਿਖਾਉਂਦਾ ਕਿ ਦੇਖ ਲਓ ਮੇਰੀ ਘਰ ਵਾਲੀ ਨੂੰ, ਜਿਹਨੇ ਜੀ ਭਰ ਕੇ ਦੇਖਣਾ ਦੇਖ ਲਓ। ਐਡਾ ਹੀ ਜ਼ਿਆਦਾ ਬੇਸ਼ਰਮ ਆ। ਪਹਿਲਾਂ ਇਹ ਰੀਲਾਂ ਬਣਾਉਂਦਾ ਹੁੰਦਾ ਸੀ, ਮੇਰੇ ਮਾਂ ਪਿਓ ਨੇ ਸਾਨੂੰ ਘਰੋਂ ਕੱਢਤਾ, ਇੱਦਾਂ ਕਰਤਾ, ਉੱਦਾਂ ਕਰਤਾ, ਤੇ ਹੁਣ ਸਾਰਾ ਦਿਨ ਬਸ ਘਰ ਵਾਲੀ ਤੇ ਕੈਮਰਾ ਹੀ ਠੋਕ ਛੱਡਦਾ ਹੈ ਕਿ ਦੇਖ ਲਓ ਮੇਰੇ ਘਰ ਵਾਲੇ। ਬੰਦਾ ਪੁੱਛੇ ਕਿ ਉਹ ਕਟਿੰਗ ਕਰਾਉਣ ਆਈ ਆਪਣੇ ਵਾਲਾਂ ਦੀ ਤੇ ਤੂੰ ਅੰਦਰ ਕੀ ਕਰਨਾ, ਤੇਰਾ ਕੋਈ ਕੰਮ ਹੈਗਾ ਵਾ? ਜਨਾਨੀਆਂ ਦੇ ਕੰਮਾਂ ਦੇ ਵਿੱਚ ਤੁਰਿਆ ਫਿਰਦਾ ਅਵਾਰਾ ਹੀ, ਨਾ ਇਹਨੂੰ ਅਕਲ, ਨਾ ਇਹਨੂੰ ਕੋਈ ਲੈਣਾ ਨਾ ਕੋਈ ਦੇਣਾ।
ਅੱਜ ਅਸੀਂ ਕਾਫੀ ਦਿਨਾਂ ਤੋਂ ਸਾਗ ਧਰਿਆ।
ਸਾਗ ਦਾ ਨੰਬਰ ਫੇਰ ਆ ਗਿਆ।
ਤੇ ਸਾਗ ਬਣਾਉਂਦੇ ਆ, ਖਾਂਦੇ ਸਿਰਫ ਦੋ ਟਾਈਮ, ਬਾਕੀ
2-3 ਦਿਨ ਤਾਂ ਵਧੀਆ ਐਨ ਨਜ਼ਾਰਾ ਆਉਂਦਾ ਰਹਿੰਦਾ।
ਸਾਗ ਖਾਓ, ਜੋ ਮਰਜ਼ੀ ਖਾਓ, ਫਿਰ ਸਾਗ ਦੀ ਵੀਡੀਓ ਬਣਾਣਾ, ਆਪਣੀ ਘਰ ਵਾਲੀ ਤੇ ਕੈਮਰਾ ਮਾਰ ਮਾਰ ਕੇ ਦਿਖਾਉਣਾ। ਇਹ ਜਦੋਂ ਵੇਖੋ ਮੂੰਹ ਚੱਕ ਕੇ ਤੇ ਕੈਮਰਾ ਔਨ ਕਰਕੇ ਬੈਠ ਜਾਂਦੇ। ਇਹਨਾਂ ਨੂੰ ਦੇਖ ਦੇਖ ਕੇ ਤੇ ਦੂਜੇ ਵੀ ਇਹੀ ਕੰਮ ਕਰਨ ਲੱਗ ਪਏ ਆ।
ਹਾਂਜੀ, ਮੈਂ ਲਾਈ ਨਹੀਂ ਰੋਟੀਆਂ ਤੇ ਕਾਫੀ ਹਨੇਰਾ ਹੋ ਗਿਆ, ਚੁੱਲ੍ਹੇ ਤੇ ਲਾਈ ਨਹੀਂ ਰੋਟੀਆਂ।
ਟਾਈਮ ਨਾਲ ਰੋਟੀਆਂ ਲਾ ਲੈਂਦੀ। ਇਹ ਕਾਫੀ ਹਨੇਰਾ ਹੋ ਗਿਆ, ਮੈਂ ਲਾਈ ਜਾਂਦੀ ਹਾਂ ਰੋਟੀਆਂ। ਤੇ ਫਿਰ 24 ਘੰਟੇ ਫੋਨਾਂ ਦੇ ਵਿੱਚ ਨਾ ਵੜਿਆ ਰਿਹਾ ਕਰੋ ਨਾ, ਆਪਣਾ ਘਰ ਦਾ ਕੰਮ ਜਿਹੜਾ ਟਾਈਮ ਸਿਰ ਕਰ ਲਿਆ ਕਰੋ। ਪਤਾ ਹੈ ਕਿ ਅਸੀਂ ਰੋਟੀ ਪਾਣੀ ਖਾਣਾ ਏ, ਖਾ ਕੇ ਸੌਣਾ ਏ, ਤੇ ਫੋਨਾਂ ਦੇ ਵਿੱਚ ਨਾ 24 ਘੰਟੇ ਲੱਗੇ ਰਿਹਾ ਕਰੋ। ਤੇ ਰੋਟੀਆਂ ਬਣਾ ਰਹੀ ਆ ਤੇ ਅੱਗੇ ਦੇਖ ਲਓ, ਕੈਮਰਾ ਖੋਲ੍ਹ ਕੇ ਦਿਖਾ ਰਹੀ ਆ ਤੁਹਾਨੂੰ ਕਿ ਰੋਟੀਆਂ ਐਵੇਂ ਬਣਾਈ ਦੀਆਂ।
ਲਓ ਜੀ, ਜਦੋਂ ਸਾਰੇ ਪਰਿਵਾਰ ਵਾਸਤੇ ਸਬਜ਼ੀ ਕੱਢ ਦਿੰਦੇ ਅਸੀਂ ਅੱਡ ਭਾਂਡਿਆਂ 'ਚ, ਤੇ ਆਹ ਕੜਾਈ ਬਚ ਜਾਂਦੀ ਸਾਡੇ ਵਾਸਤੇ, ਮਿਸੀ ਤੇ ਮੈਂ। ਇੱਕ ਨੂਰ ਪੁੱਤ ਨੂੰ ਪਹਿਲਾਂ ਮੈਂ ਰੋਟੀ
ਮਤਲਬ ਕਿ ਤੁਸੀਂ ਸਾਰਿਆਂ ਨੂੰ ਪਹਿਲਾਂ ਰੋਟੀ ਖਵਾ ਦਿੰਦੇ ਹੋ ਤੇ ਤੁਹਾਡੇ ਵਾਸਤੇ ਬਾਅਦ ਵਿੱਚ ਕੌਲੀਆਂ ਨਹੀਂ ਬਚਦੀਆਂ? ਤੁਸੀਂ ਕੌਲੀਆਂ ਦੇ ਵਿੱਚ ਸਬਜ਼ੀ ਪਾ ਕੇ ਰੋਟੀ ਨਹੀਂ ਖਾ ਸਕਦੇ? ਕੜਾਹੀ ਦੇ ਵਿੱਚ ਲੱਗੇ ਰਹਿੰਦੇ ਆ 24 ਘੰਟੇ। ਤੇ ਨਾਲੇ ਆ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ, ਆ ਸਬਜ਼ੀ ਦੀ ਚੂਰੀ ਕੌਣ ਬਣਾਉਂਦਾ ਹੁੰਦਾ ਹੈ? ਕੋਈ ਗੁੜ ਦੀ ਚੂਰੀ ਹੋਈ ਜਾਂ ਕੋਈ ਹਨਾ ਮਿੱਠੀ ਚੂਰੀ ਤਾਂ ਹੁੰਦੀ ਆ, ਪਰ ਆਹ ਚੂਰੀ ਮੈਂ ਪਹਿਲੀ ਵਾਰੀ ਦੇਖੀ ਆ, ਉਹ ਵੀ ਕੜਾਹੀ ਦੇ ਵਿੱਚ। ਕਹਿੰਦੀ ਆ ਕਿ ਕੌਣ ਕੌਣ ਸੁਬਾਹ ਉੱਠ ਕੇ ਕਸਰਤ ਕਰਦਾ ਹੁੰਦਾ ਹੈ? ਪਹਿਲੀ ਗੱਲ ਤਾਂ ਸੁਬਾਹ ਉੱਠ ਕੇ ਕਸਰਤ ਸਾਰੇ ਕਰਦੇ ਆ। ਇੱਕ ਗੱਲ ਹੈਗੀ ਆ, ਇੰਨਾ ਫਰਕ ਹੈਗਾ ਤੁਹਾਡੇ ਤੇ ਸਾਡੇ ਦੇ ਵਿੱਚ ਕਿ ਅਸੀਂ ਤੁਹਾਡੇ ਵਾਂਗੂ ਆਹ ਹਰਕਤਾਂ ਕਰਕੇ ਵੀਡੀਓ ਬਣਾ ਕੇ ਨਹੀਂ ਪਾਉਂਦੇ, ਠੀਕ ਆ ਨਾ? ਆਹ ਲੱਛਣ ਹੈਗੇ ਆ ਤੇਰੇ ਡੰਗਰੇ, ਨਾ ਤੈਨੂੰ ਅਕਲ, ਨਾ ਕੋਈ ਲੈਣਾ ਨਾ ਕੋਈ ਦੇਣਾ। ਪਤਾ ਨਹੀਂ ਤੁਹਾਡੇ ਘਰ ਦੇ ਕਿੱਥੇ ਆ, ਤੁਹਾਡੇ ਰਿਸ਼ਤੇਦਾਰ ਕਿੱਥੇ, ਆਂਢ ਗੁਆਂਢ ਕਿੱਥੇ, ਜਿਹੜੇ ਤੁਹਾਨੂੰ ਸਮਝਾਉਂਦੇ ਹੀ ਨਹੀਂ ਆ। ਇਹ ਘਰ ਵਾਲੇ ਨੂੰ ਵੀ ਕੋਈ ਸੁੱਡਲ ਜਿਹਨੂੰ ਕੋਈ ਕੰਮ ਨਹੀਂ ਹੁੰਦਾ, 24 ਘੰਟੇ ਕੈਮਰਾ ਔਨ ਕਰ ਛੱਡਦਾ ਤੇ ਆਪਣੀ ਜਨਾਨੀ ਨੂੰ ਦਿਖਾਉਂਦਾ ਰਹਿੰਦਾ ਹੈ। ਆਹੀ ਨਹੀਂ ਆ, ਇੱਦਾਂ ਨਹੀਂ, ਅਸੀਂ ਨਹੀਂ ਪਰ ਕਦੀ ਰੱਸੇ ਟੱਪੇ ਜਿੱਦਾਂ ਤੂੰ ਟੱਪਦੀ ਫਿਰਦੀ ਆ, ਦਿਖਾਉਂਦੀ ਆਪਣਾ ਆਪ।
ਉਹਦੇ ਨਾਲ ਖੇਡ ਕੇ ਰਾਜੀ ਹੈ। ਕਹਿੰਦਾ ਉਹਦੇ ਨਾਲ ਖੇਡ ਕੇ ਰਾਜੀ ਬਹੁਤ।
ਅੱਛਾ, ਤੇ ਕਹਿੰਦੀ ਹੈ ਕਿ ਤੁਹਾਨੂੰ ਮੇਰੇ ਸੂਟ ਦੀ, ਮਤਲਬ ਪਿੰਕ ਸੂਟ ਦੀ ਫਿਟਿੰਗ ਕਿਵੇਂ ਲੱਗੀ? ਦੱਸੋ ਭਲਾ, ਇਹਨੂੰ ਦੱਸੋ ਫਿਟਿੰਗ ਕਿਵੇਂ ਲੱਗੀ? ਭੈਣੇ, ਤੂੰ ਸਾਹ ਕਿਵੇਂ ਲੈਂਦੀ ਹੈ ਪਹਿਲਾਂ ਤਾਂ ਇਹ ਦੱਸ। ਇੰਨੀ ਫਿਟਿੰਗ ਸੂਟ ਆਪਣਾ ਆਪ ਤਾਂ ਤੂੰ ਖੁਦ ਦਿਖਾਉਂਦੀ ਆ ਲੋਕਾਂ ਨੂੰ, ਫਿਰ ਇੱਥੇ ਆਣ ਕੇ ਗਿਆਨ ਦੇਣ ਲੱਗ ਪੈਂਦੇ ਹੋ, ਸਾਨੂੰ ਲੋਕ ਮਾੜਾ ਬੋਲਦੇ ਆ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।